ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ। ਹਰ ਵਾਰ ਦੀ ਤਰ੍ਹਾਂ ਅੱਜ ਦੀ ਵੀਡੀਓ ਵੀ ਰਹਿਣ ਵਾਲੀ ਹੈ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ, ਮੈਂ ਕਹਿੰਦਾ ਸਭ ਤੋਂ ਖਾਸ ਹੋ ਸਕਦੀ ਹੈ। ਪਿਛਲੀਆਂ ਤਿੰਨ ਚਾਰ ਵੀਡੀਓ ਵੀ ਇੱਕ ਵੱਖਰੇ ਟੌਪਿਕ ਤੇ ਸੀ, ਜਿਨ੍ਹਾਂ ਤੇ ਪਹਿਲਾਂ ਵੀਡੀਓ ਨਹੀਂ ਬਣੀ ਹੋਈਆਂ ਸੀ, ਨਾ ਮੇਰੇ ਚੈਨਲ ਤੇ ਨਾ ਕਿਸੇ ਹੋਰ ਦੇ ਚੈਨਲ ਤੇ। ਤੇ ਅੱਜ ਦੀ ਵੀਡੀਓ ਤਾਂ ਬਿਲਕੁਲ ਹੀ ਮੈਂ ਕਹਿ ਸਕਦਾ ਕਿ ਇਸ ਵਿਸ਼ੇ ਉੱਪਰ ਕਿਸੇ ਨੇ ਨਹੀਂ ਬਣਾਈ ਹੋਣੀ ਵੀਡੀਓ। ਤੇ ਇਹ ਵੀਡੀਓ ਰਹਿਣ ਵਾਲੀ ਹੈ ਜਿਹੜੀਆਂ ਸਰਕਾਰੀ ਫੀਸਾਂ ਦੇ ਬਾਰੇ, ਕਿਉਂਕਿ ਹਰ ਇੱਕ ਜਿਹੜਾ ਵਿਅਕਤੀ ਇਹ ਜਾਣਨਾ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦਾ ਵਸੀਕਾ, ਚਾਹੇ ਉਹ ਬੈ ਦੀ ਰਜਿਸਟਰੀ ਹੈ, ਗਹਿਣੇ ਦੀ ਹੈ, ਕਿਸੇ ਵੀ ਟਾਈਪ ਦੀ ਹੈ, ਪਟਾਨਾਮਾ, ਠੀਕ ਹੈ, ਜਾਂ ਫਿਰ ਤਬਾਦਲਾ ਵਗੈਰਾ, ਅਤੇ ਯਾਨੀ ਕਿ ਹਰ ਪ੍ਰਕਾਰ ਦੀ ਰਜਿਸਟਰੀ ਲਾ ਲਓ, ਉਸ ਦੇ ਉੱਪਰ ਜਿਹੜੀਆਂ ਵੀ ਸਰਕਾਰੀ ਫੀਸਾਂ ਹੁੰਦੀਆਂ ਉਹ ਆਪਾਂ ਨੂੰ ਕਿੱਥੋਂ ਪਤਾ ਲੱਗੇ ਵੀ ਅਸਲ ਵਿੱਚ ਇੰਨੀਆਂ ਭਰੀਆਂ ਜਾਂਦੀਆਂ, ਠੀਕ ਹੈ, ਕਿਉਂਕਿ ਜੋ ਵੀ ਆਪਾਂ ਨੂੰ ਆਪਾਂ ਕੋਈ ਰਜਿਸਟਰੀ ਕਰਵਾਉਣੀ ਤਾਂ ਆਪਾਂ ਨੂੰ ਨਹੀਂ ਪਤਾ ਹੁੰਦਾ, ਠੀਕ ਹੈ। ਤਾਂ ਅੱਜ ਦੀ ਜਾਣਕਾਰੀ ਇਸ ਨਾਲ ਰਿਲੇਟਡ ਹੈ। ਅਤੇ ਜੇਕਰ ਤਾਂ ਤੁਸੀਂ ਸੱਚਮੁੱਚ ਇਹ ਚੀਜ਼ ਪਹਿਲੀ ਵਾਰ ਦੇਖ ਰਹੇ ਹੋ, ਠੀਕ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ ਅਤੇ ਕਮੈਂਟ ਕਰਨਾ ਨਾ ਭੁੱਲਣਾ, ਠੀਕ ਹੈ, ਤਾਂ ਜੋ ਪਤਾ ਲੱਗ ਸਕੇ ਵੀ ਵਾਕਈ ਤੁਸੀਂ ਇਸ ਚੈਨਲ ਨੂੰ ਪਿਆਰ ਕਰਦੇ ਹੋ। ਅਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਹਿਲਾਂ ਵਾਲੀ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਲਾਸਟ ਦੇ ਵਿੱਚ ਮੈਂ ਜੋ ਵੀਰ ਲਗਾਤਾਰ ਚੈਨਲ ਨਾਲ ਜੁੜੇ ਹੋਏ ਆ ਉਹਨਾਂ ਦੇ ਕਮੈਂਟ ਵੀ ਜ਼ਰੂਰ ਮੈਂਸ਼ਨ ਕਰੂੰਗਾ, ਤਾਂ ਸਾਰੀ ਵੀਡੀਓ ਜ਼ਰੂਰ ਦੇਖਿਓ। ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਹਾਂਜੀ ਦੋਸਤੋ, ਤਾਂ ਆਪਾਂ ਆ ਚੁੱਕੇ ਹਾਂ ਅਫੀਸ਼ੀਅਲ ਵੈਬਸਾਈਟ, ਠੀਕ ਹੈ। ਕਿਹੜੀ ਵੈਬਸਾਈਟ ਹੈ ਜਿੱਥੇ ਤੁਸੀਂ ਇਹਨਾਂ ਫੀਸਾਂ ਬਾਰੇ ਜਾਣ ਸਕਦੇ ਹੋ? ਉਹ ਹੈ revenue dot punjab dot government dot in, ਠੀਕ ਹੈ। ਅਫੀਸ਼ੀਅਲ ਵੈਬਸਾਈਟ ਆ, ਤੁਸੀਂ ਜਾ ਕੇ ਆਪਣੇ ਮੋਬਾਈਲ 'ਤੇ, ਕੰਪਿਊਟਰ, ਲੈਪਟਾਪ 'ਤੇ ਸਰਚ ਕਰ ਸਕਦੇ ਹੋ। ਇਸ ਦੇ ਉੱਪਰ ਜਦੋਂ ਤੁਸੀਂ ਹੇਠਾਂ ਜਾਓਗੇ, ਇੱਥੇ ਤੁਹਾਨੂੰ ਨਜ਼ਰ ਆਵੇਗਾ stamp duty, mutation, registration and other fees, ਠੀਕ ਹੈ। ਇਸ ਤੋਂ ਬਾਅਦ ਇਸ 'ਤੇ ਲਿਖਿਆ ਹੋਇਆ ਕਲਿੱਕ। ਇਸ ਦੇ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇੱਕ ਜਿਹੜੀ ਲਿਸਟ ਖੁੱਲ੍ਹ ਜਾਵੇਗੀ, ਠੀਕ ਹੈ। ਉਹ ਲਿਸਟ ਕਾਹਦੀ ਹੋਵੇਗੀ? ਜਿਸ ਦੀ ਆਪਾਂ ਵੇਟ ਕਰ ਰਹੇ ਸੀਗੇ। ਤਾਂ ਇਸ ਦੇ ਬਾਰੇ ਅੱਜ ਤੁਹਾਨੂੰ ਮੈਂ ਡਿਟੇਲ ਵਿੱਚ ਦੱਸਣ ਜਾ ਰਿਹਾ। ਹਾਂਜੀ, ਤਾਂ ਜਿਹੜੀ ਉਹ ਲਿਸਟ ਆ ਉਹ ਆਪਣੇ ਕੋਲ ਖੁੱਲ੍ਹ ਚੁੱਕੀ ਹੈ, ਜਿਹੜੀ ਤੁਸੀਂ ਦੇਖ ਰਹੇ ਹੋ, ਠੀਕ ਹੈ। ਲਿਸਟ ਦੇ ਵਿੱਚ ਕੀ ਦੱਸਿਆ ਹੋਇਆ ਆਪਾਂ ਨੂੰ? ਇੱਥੇ ਡੀਡ ਦਾ ਨਾਮ ਲਿਖਿਆ ਹੋਇਆ, ਇੱਥੇ ਸਟੈਂਪ ਡਿਊਟੀ ਮਤਲਬ ਅਸਟਾਮ, ਠੀਕ ਹੈ, ਕਿੰਨੇ ਰੁਪਈਆਂ ਦਾ ਜਿਹੜਾ ਉਸ ਉੱਪਰ ਸਟਾਮ ਲੱਗੇਗਾ। ਉਦੋਂ ਬਾਅਦ ਰਜਿਸਟਰੇਸ਼ਨ ਫੀਸ ਕਿੰਨੀ ਹੋਵੇਗੀ, ਠੀਕ ਹੈ, ਫੈਸਿਲੀਟੇਸ਼ਨ ਚਾਰਜਸ ਕਿੰਨੇ ਹੋਣਗੇ ਅਤੇ ਪੀ I D ਵੀ ਕਿੰਨੇ ਪਰਸੈਂਟ ਹੋਵੇਗੀ। ਇਕੱਲੀ ਇਕੱਲੀ ਚੀਜ਼ ਵਧੀਆ ਸਮਝਾਊਂਗਾ। ਜੇਕਰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਪਲੀਜ਼, ਕਿਉਂਕਿ ਲਾਈਕ ਕਮੈਂਟ ਕਰਨ ਨਾਲ ਵੀਡੀਓ ਜ਼ਿਆਦਾ ਲੋਕਾਂ ਤੱਕ ਚਲੀ ਜਾਂਦੀ ਹੈ ਅਤੇ ਇਸ ਦੇ ਵਿੱਚ ਲੋਕਾਂ ਦਾ ਹੀ ਫਾਇਦਾ ਹੁੰਦਾ ਅਤੇ ਝੂਠ ਨਹੀਂ ਬੋਲੂੰਗਾ, ਅਤੇ ਚੈਨਲ ਵੀ ਵਧੀਆ ਗਰੋ ਹੁੰਦਾ, ਠੀਕ ਹੈ। ਹੁਣ ਤੁਸੀਂ ਦੇਖ ਰਹੇ ਹੋ ਇੱਥੇ ਡੀਡ ਲਿਖਿਆ ਹੋਇਆ, ਜਿਵੇਂ ਗਿਫਟ ਡੀਡ ਹੋ ਗਿਆ, ਠੀਕ ਹੈ, ਸੇਲ ਜਾਂ ਗਿਫਟ, ਦੋ ਤਰ੍ਹਾਂ ਦੇ ਵਸੀਕੇ, ਇੱਕ ਤਾਂ ਬੈ ਦਾ ਵਸੀਕਾ ਆ ਗਿਆ, ਠੀਕ ਹੈ, ਇੱਕ ਹੋ ਗਿਆ ਗਿਫਟ ਜਿਹਨੂੰ ਆਪਾਂ ਹਿਬਾਨਾਮਾ ਵੀ ਕਹਿ ਦਿੰਦੇ ਹਾਂ। ਇਹ ਦੋਨਾਂ ਵਸੀਕਿਆਂ ਦੇ ਉੱਪਰ ਕੀ ਲਿਖਿਆ? ਪੰਜ ਪਰਸੈਂਟ ਪਲੱਸ ਇੱਕ ਪਰਸੈਂਟ, ਟੋਟਲ ਛੇ ਪਰਸੈਂਟ ਸਟਾਮ ਲੱਗਦਾ, ਠੀਕ ਹੈ।
ਉਹ ਤੋਂ ਬਾਅਦ ਲਿਖਿਆ ਹੋਇਆ ਰਜਿਸਟਰੇਸ਼ਨ ਫੀਸ ਇੱਕ ਪਰਸੈਂਟ ਮੈਕਸੀਮਮ ਦੋ ਲੱਖ ਉੱਤੇ, ਠੀਕ ਹੈ। ਅਤੇ ਆਪਣਾ ਉਸ ਤੋਂ ਬਾਅਦ ਹੈਗਾ ਫੈਸਿਲੀਟੇਸ਼ਨ ਚਾਰਜਸ ਹੈਗੇ ਇੱਕ ਹਜ਼ਾਰ ਤਾਂ ਹੈਗਾ, ਦਸ ਲੱਖ ਤੱਕ ਤਾਂ ਇੱਕ ਹਜ਼ਾਰ ਰੁਪਈਆ, ਦਸ ਤੋਂ ਤੀਹ ਲੱਖ ਤੱਕ ਜਿਹੜਾ ਉਹ ਤਿੰਨ ਹਜ਼ਾਰ ਰੁਪਈਆ ਭਰੀ ਜਾਊ ਅਤੇ ਤੀਹ ਲੱਖ ਤੋਂ ਅਬੱਬ ਕਿੰਨੀ ਵੀ ਰਕਮ ਹੋਵੇ ਸਰਕਾਰੀ ਜਿਹੜੀ ਆਪਾਂ ਰਜਿਸਟਰੀ ਲਿਖਦੇ ਹਾਂ ਸਰਕਾਰੀ ਕਲੈਕਟਰ ਰੇਟ, ਉਸ ਤੋਂ ਬਾਅਦ ਜਿਹੜਾ ਉਹ ਪੰਜ ਹਜ਼ਾਰ ਰੁਪਈਆ ਜਿਹੜਾ ਫੈਸਿਲੀਟੇਸ਼ਨ ਚਾਰਜਸ ਦਾ ਲੱਗੇਗਾ, ਠੀਕ ਹੈ। ਤਾਂ ਇਹ ਸਾਰੀਆਂ ਫੀਸਾਂ ਲਿਖੀਆਂ ਹੋਈਆਂ, ਤੁਸੀਂ ਜਦੋਂ ਸਰਕਾਰੀ ਰੇਟ ਪਤਾ ਕਰ ਲਿਆ, ਸਰਕਾਰੀ ਰੇਟ ਵੀ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੱਸਿਆ ਹੋਇਆ ਕਿਵੇਂ ਚੈੱਕ ਕਰਨਾ, ਕਲੈਕਟਰ ਰੇਟ ਲਿਸਟ ਕਿੱਥੋਂ ਕੱਢਣੀ ਹੈ, ਠੀਕ ਹੈ। ਉਹ ਪਿਛਲੀ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋ, ਜਾਂ ਇੱਕ ਉਸ ਤੋਂ ਪਹਿਲਾਂ ਵੀਡੀਓ ਵੀ ਬਣਾਈ ਹੋਈ ਹੈ ਕਲੈਕਟਰ ਰੇਟਾਂ 'ਤੇ ਵੀ ਕਲੈਕਟਰ ਰੇਟ ਲਿਸਟ ਤੁਸੀਂ ਕਿਵੇਂ ਡਾਊਨਲੋਡ ਕਰ ਸਕਦੇ ਹੋ। ਬਾਕੀ ਮੈਂ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਦੇਵਾਂਗਾ, ਠੀਕ ਹੈ। ਹੁਣ ਤੁਸੀਂ ਦੂਜੇ ਨੰਬਰ 'ਤੇ ਟਰਾਂਸਫਰ ਆਫ ਪ੍ਰਾਪਰਟੀ, ਇਹਨੂੰ ਬਲੱਡ ਰਿਲੇਸ਼ਨ ਦੀ ਰਜਿਸਟਰੀ ਕਹਿੰਦੇ, ਖੂਨ ਦੇ ਰਿਸ਼ਤੇ ਵਿੱਚ, ਇਹਦੀ ਸਿਰਫ ਪੰਜ ਸੌ ਰੁਪਈਆ ਫੀਸ ਹੋ ਗਈ ਜਿਵੇਂ, ਹੈ ਨਾ। ਅਤੇ ਜਨਰਲ ਪਾਵਰ ਅਟਾਰਨੀ ਹੋ ਗਈ, ਪੰਜ ਪਰਸਨ ਲਿਖਿਆ ਜਿਵੇਂ ਪੰਜ ਵਿਅਕਤੀ ਹੋ ਗਏ, ਮੋਰ ਦੈਨ ਫਾਈਵ ਪਰਸਨ, ਠੀਕ ਹੈ। ਸਪੈਸ਼ਲ ਪਾਵਰ ਅਟਾਰਨੀ ਹੋ ਗਈ, ਕੈਂਸਲ ਕਰਾਉਣਾ, G P A general power of attorney, ਠੀਕ ਹੈ। ਅਤੇ ਹਰ ਇੱਕ ਵਸੀਕਾ ਇਹਦੇ ਵਿੱਚ ਦੱਸਿਆ ਹੋਇਆ, ਪਟਾਨਾਮਾ ਹੋ ਗਿਆ, ਠੀਕ ਹੈ। ਪਟਾਨਾਮਾ ਹੋ ਗਿਆ ਜਿਵੇਂ ਚਾਰ ਪਰਸੈਂਟ ਹੋ ਗਿਆ। ਅਤੇ ਐਨੂਅਲ ਰੈਂਟ ਅਮਾਊਂਟ, ਯਾਨੀ ਕਿ ਇੱਕ ਸਾਲ ਦੇ ਵਿੱਚ ਜਿੰਨਾ ਆਪਾਂ ਅਮਾਊਂਟ ਪਾਉਣੇ ਇਸ ਦੇ ਉੱਪਰ ਚਾਰ ਪਰਸੈਂਟ, ਠੀਕ ਹੈ। ਜੇਕਰ ਜਿਹੜਾ ਪਟਾਨਾਮਾ ਉਹ ਆਪਣਾ ਇੱਕ ਸਾਲ ਤੱਕ ਦਾ ਇਹਨਾਂ ਨੇ ਲਿਖਿਆ ਹੋਇਆ ਸਪੈਸ਼ਲ ਵਨ ਈਅਰ, ਜੇਕਰ ਇੱਕ ਤੋਂ ਪੰਜ ਸਾਲ ਤੱਕ ਦਾ ਤਾਂ ਅੱਠ ਪਰਸੈਂਟ ਹੋ ਗਿਆ, ਠੀਕ ਹੈ। ਪੰਜ ਤੋਂ ਦਸ ਸਾਲ ਹੈ ਤਿੰਨ ਪਰਸੈਂਟ ਹੈ, ਦਸ ਤੋਂ ਵੀਹ ਸਾਲ ਹੈ ਤਿੰਨ ਪਰਸੈਂਟ। ਕਿਵੇਂ ਹੈ? ਤਿੰਨ ਪਰਸੈਂਟ ਹੋਵੇਗਾ ਜਿਹੜਾ ਵੀ ਆਪਣਾ ਸਾਲਾਨਾ ਕਿਰਾਇਆ ਗਾ ਉਹਦਾ ਡਬਲ ਕਰਕੇ ਉਸ ਉੱਪਰ ਤਿੰਨ ਪਰਸੈਂਟ। ਅਤੇ ਬਾਕੀ ਲਾਸਟ 'ਤੇ ਆਪਣੀ ਵਿਲ ਹੋ ਗਈ, ਵਸੀਅਤ, ਠੀਕ ਹੈ। ਵਸੀਅਤ ਚਾਹੇ ਕੈਂਸਲ ਕਰਾਉਣੀ ਹੈ ਚਾਹੇ ਨਵੀਂ ਕਰਵਾਉਣੀ ਹੈ, ਉਸ ਦਾ ਹੋ ਗਿਆ ਜਿਵੇਂ ਚਾਰ ਹਜ਼ਾਰ ਫੀਸ ਹੋ ਗਈ, ਪੰਜ ਸੌ ਹੋ ਗਿਆ, ਠੀਕ ਹੈ। ਤਾਂ ਉੱਪਰਲੀ ਫੀਸਾਂ ਐਡ ਹੋਣ ਤੋਂ ਬਾਅਦ ਇਹ ਸਾਰੀਆਂ, ਠੀਕ ਹੈ, ਆਹ ਸਾਰੀਆਂ ਫੀਸਾਂ ਐਡ ਹੋਣ ਤੋਂ ਬਾਅਦ ਹੋਰ ਫੀਸਾਂ ਕਿਹੜੀਆਂ ਜੁੜਦੀਆਂ ਇਹਦੇ ਵਿੱਚ? ਇਹਦੇ ਵਿੱਚ ਜੁੜ ਜਾਂਦੀਆਂ ਮਿਊਟੇਸ਼ਨ, ਜਿੰਨਾ 'ਤੇ ਵੀ ਮਿਊਟੇਸ਼ਨ ਲਾਗੂ ਹੁੰਦਾ, ਠੀਕ ਹੈ। ਜਿਵੇਂ ਰਜਿਸਟਰੀਆਂ 'ਤੇ, ਜਿਵੇਂ ਵਸੀਅਤ ਦਾ ਮਿਊਟੇਸ਼ਨ ਯਾਨੀ ਕਿ ਇੰਤਕਾਲ ਨਹੀਂ ਹੁੰਦਾ, ਜਿਹਨਾਂ ਵੀ ਚੀਜ਼ਾਂ ਦਾ ਇੰਤਕਾਲ ਹੁੰਦਾ ਉਹਨਾਂ ਉੱਪਰ ਮਿਊਟੇਸ਼ਨ ਫੀਸ ਛੇ ਸੌ ਜੁੜਦੀ, ਦੋ ਸੌ ਰੁਪਈਆ ਪੇਸਟਿੰਗ ਫੀਸ ਜੁੜਦੀ ਹੈ, ਠੀਕ ਹੈ। ਤਾਂ ਸੱਤ ਸੌ ਰੁਪਈਆ ਇਹ ਐਕਸਟਰਾ ਜਿਹੜਾ ਜੁੜਦਾ ਗਾ। ਤਾਂ ਬਾਕੀ ਮੇਰਾ ਅੱਜ ਦੀ ਇਸ ਵੀਡੀਓ ਦਾ ਮਕਸਦ ਸਿਰਫ ਤੁਹਾਨੂੰ ਇਹ ਦੱਸਣਾ ਸੀ ਵੀ ਤੁਸੀਂ ਰੇਟ ਲਿਸਟ ਕਿੱਥੋਂ ਦੇਖ ਸਕਦੇ ਹੋ। ਜੇਕਰ ਤੁਸੀਂ ਇਸ ਬਾਰੇ ਡਿਟੇਲ ਵਿੱਚ ਜਾਣਨਾ ਚਾਹੁੰਦੇ ਹੋ ਫੀਸਾਂ ਦੇ ਬਾਰੇ ਵੀ ਕਿਵੇਂ ਲੱਗਦੀਆਂ, ਠੀਕ ਹੈ, ਕਿਵੇਂ ਆਪਾਂ ਫੀਸਾਂ ਕਾਊਂਟ ਕਰ ਸਕਦੇ ਹਾਂ ਕਿਸੇ ਵੀ ਤਰ੍ਹਾਂ ਦੇ ਵਸੀਕੇ ਦੇ ਉੱਪਰ, ਚਾਹੇ ਉਹ ਤੁਸੀਂ ਜ਼ਮੀਨ ਵੇਚ ਰਹੇ ਹੋ, ਚਾਹੇ ਤੁਸੀਂ ਗਹਿਣੇ ਕਰ ਰਹੇ ਹੋ, ਚਾਹੇ ਤਬਾਦਲਾ ਕਰ ਰਹੇ ਹੋ, ਚਾਹੇ ਵਸੀਅਤ ਹੈ, ਚਾਹੇ ਪਾਵਰ ਆਫ ਅਟਾਰਨੀ ਹੈ, ਠੀਕ ਹੈ, ਕੋਈ ਸੇ ਗਿਫਟ ਡੀਡ ਹੈ, ਕਿਸੇ ਵੀ ਤਰ੍ਹਾਂ ਦਾ ਵਸੀਕਾ, ਠੀਕ ਹੈ।
ਤੁਸੀਂ ਸਿੱਖਣਾ ਚਾਹੁੰਦੇ ਹੋ ਵੀ ਕਿਵੇਂ ਜਿਹੜੀਆਂ ਇਸ ਉੱਪਰ ਚਾਰਜਸ ਕੀ ਲੱਗਦੇ ਨੇ, ਤਾਂ ਉਸ 'ਤੇ ਆਪਾਂ ਇੱਕ ਵੱਖਰੀ ਵੀਡੀਓ ਬਣਾ ਦੇਵਾਂਗੇ। ਅਤੇ ਉਸ ਦੇ ਲਈ ਤੁਹਾਨੂੰ ਜਿਹੜਾ ਵੀਡੀਓ ਸੈਕਸ਼ਨ ਦਾ ਕਮੈਂਟ ਸੈਕਸ਼ਨ ਹੁੰਦਾ ਨਾ, ਸੋਰੀ, ਉਹਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਸ ਵਿਸ਼ੇ 'ਤੇ ਵੀਡੀਓ ਬਣਾਉਣੀ ਚਾਹੀਦੀ ਹੈ ਜਾਂ ਨਹੀਂ। ਇਹ ਵੀਡੀਓ ਸਿਰਫ ਐਜੂਕੇਸ਼ਨ ਪਰਪਸ ਦੇ ਲਈ ਹੈ, ਠੀਕ ਹੈ, ਤਾਂ ਜੋ ਹਰ ਇੱਕ ਆਮ ਆਦਮੀ ਵੀ ਆਪਣੇ ਜੋ ਵੀ ਖੇਤੀਬਾੜੀ ਨਾਲ ਜੁੜੇ ਹੋਏ ਹੈ ਜਾਂ ਜੋ ਵੀ ਜਾਣਨਾ ਚਾਹੁੰਦੇ ਨੇ, ਠੀਕ ਹੈ, ਇਸ ਮਾਲ ਮਹਿਕਮੇ ਦੇ ਬਾਰੇ, ਉਹਨਾਂ ਲਈ ਹੈ, ਠੀਕ ਹੈ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇਹੀ ਦੱਸਣਾ ਸੀ ਵੀ ਤੁਸੀਂ ਕਿੱਥੋਂ ਇਹ ਫੀਸਾਂ ਕਾਊਂਟ ਕਰ ਸਕਦੇ ਹੋ। ਸਾਰੀਆਂ ਫੀਸਾਂ ਲਿਖੀਆਂ ਹੋਈਆਂ, ਦੇਖੋ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਜਿਵੇਂ ਆਪਾਂ ਸੇਲ, ਸੇਲ ਦਾ ਮਤਲਬ ਹੁੰਦਾ ਬੈ ਦੀ ਰਜਿਸਟਰੀ। ਸੇਲ ਦੇ ਉੱਪਰ ਕੀ ਹੁੰਦਾ, ਚਾਰ ਪਰਸੈਂਟ ਤਾਂ ਲੱਗਦਾ ਹੁੰਦਾ ਹੈਗਾ ਲੇਡੀਜ਼ ਦੇ ਨਾਂ ਖਰਚਾ, ਠੀਕ ਹੈ, ਅਤੇ ਛੇ ਪਰਸੈਂਟ ਸਟਾਮ ਜਿਹੜਾ ਲੱਗਦਾ ਹੁੰਦਾ ਹੈਗਾ ਜੈਂਟਸ ਦੇ ਨਾਂ ਖਰਚਾ, ਠੀਕ ਹੈ, ਸਟਾਮ ਲੱਗਦਾ ਜਿਹੜਾ। ਅਤੇ ਬਾਕੀ ਜਿਹੜੀਆਂ ਹੋਰ ਫੀਸਾਂ ਹੋ ਗਈਆਂ, ਜਿਵੇਂ ਆਪਾਂ ਦੱਸ ਚੁੱਕੇ ਆਂਗੇ, ਇਹਦੇ ਵਿੱਚ ਰਜਿਸਟਰੇਸ਼ਨ ਫੀਸ ਜੁੜ ਜਾਂਦੀ ਹੈਗੀ, ਫੈਸੀਲੀਟੇਸ਼ਨ ਚਾਰਜ ਦੀ ਜੁੜ ਜਾਂਦੇ ਹੈਗੇ, ਇੱਕ ਪਰਸੈਂਟ ਇਹ ਜੁੜ ਜਾਂਦਾ। ਇਹ ਸਾਰੀਆਂ ਫੀਸਾਂ ਕਾਊਂਟ ਹੋਣ ਤੋਂ ਬਾਅਦ, ਪੰਜੇ ਜੋ ਇਹ ਚੀਜ਼ਾਂ ਜੁੜਨ ਤੋਂ ਬਾਅਦ ਥੱਲੇ ਉੱਪਰ ਜੋ ਮਿਊਟੇਸ਼ਨ ਫੀਸ ਜੁੜ ਜਾਂਦੀ ਅਤੇ ਪੇਸਟਿੰਗ ਫੀਸ ਜੁੜਨੀ, ਫਿਰ ਇੱਕ ਆਪਣੇ ਕੋਲੇ ਬਾਕੀ ਜਦੋਂ ਆਪਾਂ ਕੋਈ ਵਸੀਕਾ ਰਜਿਸਟਰੇਸ਼ਨ ਕਰਾਉਂਦੇ ਹਾਂ ਨਾ, ਉਹਦੀ ਆਪਾਂ ਨੂੰ ਹਰ ਇੱਕ ਚੀਜ਼ ਦੀ ਰਸੀਦ ਮਿਲਦੀ ਹੈ, ਠੀਕ ਹੈ। ਜਦੋਂ ਆਪਾਂ ਰਜਿਸਟਰੀ ਦੀ ਫੀਸ ਭਰਦੇ ਹਾਂ, ਉਹ ਅਲੱਗ ਤੋਂ ਹੁੰਦੀ ਹੈ, ਜਾਂ ਅਪੁਆਇੰਟਮੈਂਟ ਲੈਂਦੇ ਹਾਂ, ਉਹ ਚੀਜ਼ ਅਲੱਗ ਤੋਂ ਹੁੰਦੀ ਹੈ। ਹਰ ਇੱਕ ਚੀਜ਼ ਦੀ ਆਪਾਂ ਨੂੰ ਰਸੀਦ ਮਿਲਦੀ ਆ, ਬਟ ਆਪਾਂ ਉਸ ਉੱਪਰ ਗੌਰ ਨਹੀਂ ਕਰਦੇ, ਠੀਕ ਆ। ਆਪਾਂ ਸਿਰਫ ਇੱਕ ਰਸੀਦ ਲਿਖ ਦਿੰਦੇ ਹਾਂ, ਪਰੰਤੂ ਉਹਦੇ ਵਿੱਚ ਇਹ ਨਹੀਂ ਦੇਖਦੇ ਵੀ ਕਿਹੜੀ ਚੀਜ਼ ਦੀ ਕਿੰਨੀ ਫੀਸ ਕੱਟੀ ਗਈ ਹੈ। ਤਾਂ ਅੱਗੇ ਤੋਂ ਜਦੋਂ ਵੀ ਤੁਸੀਂ ਕੋਈ ਰਜਿਸਟਰੀ ਕਰਵਾਉਣ ਜਾ ਰਹੇ ਹੋ ਤਾਂ ਫੀਸਾਂ 'ਤੇ ਜ਼ਰੂਰ ਨੋਟ ਕਰਨਾ ਚਾਹੀਦਾ ਕਿਹੜੀ ਚੀਜ਼ ਦੀ ਕਿੰਨੀ ਫੀਸ ਕੱਟੀ ਗਈ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਅਤੇ ਹੁਣ ਆਪਾਂ ਵੱਧਦੇ ਹਾਂ ਆਪਾਂ ਕਮੈਂਟ ਸੈਕਸ਼ਨ ਦੇ ਵੱਲ, ਜਿਹੜੇ ਵੀਰਾਂ ਨੇ ਕੋਈ ਸਵਾਲ ਪੁੱਛਿਆ ਜਾਂ ਲਗਾਤਾਰ ਸਾਡੇ ਚੈਨਲ ਨਾਲ ਜੁੜੇ ਹੋਏ ਆ।
ਹਾਂਜੀ, ਤਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਇੱਕ ਸਵਾਲ ਦੇ ਵੱਲ, ਜੋ ਕਿ Sweetu nine eight three eight account ਦੇ ਵੱਲੋਂ ਪੁੱਛਿਆ ਗਿਆ। ਇਹਨਾਂ ਦਾ ਅਕਾਊਂਟ 'ਤੇ ਨਾਮ ਸੀ ਕੁਲਦੀਪ ਸ਼ੇਰਗਿੱਲ, ਠੀਕ ਹੈ ਜੀ। ਤਾਂ ਇਹਨਾਂ ਵੱਲੋਂ ਪੁੱਛਿਆ ਗਿਆ ਕਿ ਮਕਬੂਜਾ ਮਾਲਕ ਦਾ ਕੀ ਮਤਲਬ ਹੁੰਦਾ ਹੈ। ਮਕਬੂਜਾ ਮਾਲਕ ਦਾ ਮਤਲਬ ਕਿ ਮਾਲਕ ਦਾ ਹੀ ਕਬਜ਼ਾ, ਮਤਲਬ ਕਈ ਵਾਰ ਜ਼ਮੀਨ ਦਾ ਮਾਲਕ ਹੋਰ ਹੁੰਦਾ ਅਤੇ ਕਬਜ਼ਾ ਕਿਸੇ ਹੋਰ ਕੋਲ ਹੁੰਦਾ, ਠੀਕ ਹੈ। ਮਕਬੂਜਾ ਮਾਲਕ ਦਾ ਮਤਲਬ ਜੋ ਜ਼ਮੀਨ ਦਾ ਅਸਲ ਮਾਲਕ ਹੈ, ਠੀਕ ਹੈ, ਉਸ ਦਾ ਹੀ ਉਸ ਰਕਬੇ ਉੱਪਰ ਕਬਜ਼ਾ ਹੈ। ਜੇਕਰ ਕਿਸੇ ਹੋਰ ਦਾ ਕਬਜ਼ਾ ਹੋਵੇ ਤਾਂ ਤੁਸੀਂ jamabandi ਵਿੱਚ ਇੱਕ ਸ਼ਬਦ ਪੜ੍ਹਿਆ ਹੋਣਾ ਗੈਰ ਮਰੂਸੀ, ਠੀਕ ਹੈ, ਉਸ ਉੱਪਰ ਇਹ ਲਿਖਿਆ ਹੁੰਦਾ ਹੈ।
ਕੱਲ੍ਹ ਜੋ ਸਵਾਲ ਪੁੱਛਿਆ ਗਿਆ ਸੀ ਕਿ ਮਦਵੰਨਾ ਸ਼ਬਦ ਦਾ ਕੀ ਮਤਲਬ ਹੁੰਦਾ jamabandi ਵਿੱਚ, ਤਾਂ ਇਹਨਾਂ ਤਿੰਨੇ ਵੀਰਾਂ ਨੇ ਸਹੀ ਜਵਾਬ ਦਿੱਤਾ ਹੈ। ਜਵਾਬ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਲਗਾਤਾਰ ਇਹ ਵੀਰ ਸਾਡੇ ਚੈਨਲ ਨਾਲ ਜੁੜੇ ਹੋਏ ਅਤੇ ਹਰ ਵੀਡੀਓ ਦੇਖਦੇ ਅਤੇ ਹਰ ਵੀਡੀਓ ਥੱਲੇ ਆ ਜੋ ਆਪਣੇ ਕਮੈਂਟ ਜ਼ਰੂਰ ਕਰਦੇ ਨੇ। ਜਵਾਬ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਉਹ ਵੀਰ ਨੇ ਜੋ ਲਗਾਤਾਰ ਚੈਨਲ ਨਾਲ ਜੁੜੇ ਹੋਏ ਆ, ਹਰ ਵੀਡੀਓ ਦੇਖਦੇ ਆ ਅਤੇ ਆਪਣੀ ਹਰ ਵੀਡੀਓ ਪ੍ਰਤੀ ਰਾਏ ਦਿੰਦੇ ਆ। ਵਧੀਆ ਲੱਗੇ ਤਾਂ ਲਾਈਕ ਕਰਦੇ ਆ, ਬਾਕੀ ਸ਼ੇਅਰ ਕਰਦੇ ਆ। ਸਭ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਢਿੱਲੋਂ ਬਾਈ, ਜਿਨ੍ਹਾਂ ਵੱਲੋਂ ਲਗਭਗ ਡੇਢ ਸੌ ਕਮੈਂਟ ਤੋਂ ਉੱਪਰ ਕਮੈਂਟ ਕੀਤਾ ਜਾ ਚੁੱਕਿਆ ਹੈ, ਅਤੇ ਗੁਰਦਰਸ਼ਨ ਸਿੰਘ ਬਾਈ ਜੋ ਆ ਖੁਦ ਵੀ ਮਾਲ ਮਹਿਕਮੇ ਦੀ ਵਧੀਆ ਨੌਲੇਜ ਰੱਖਦੇ ਨੇ ਅਤੇ ਜਾਣਕਾਰੀ ਸ਼ੇਅਰ ਕਰਦੇ ਨੇ, ਬਾਕੀ ਵੀਡੀਓ ਨੂੰ ਲਾਈਕ ਕਰਦੇ ਨੇ। ਗੁਰਪ੍ਰੀਤ ਸਿੰਘ ਗੁਰਪ੍ਰੀਤ ਸੰਧੂ ਬਾਈ, ਹਰ ਵੀਡੀਓ ਥੱਲੇ ਇਹਨਾਂ ਦੇ ਵੀ ਕਮੈਂਟ ਆਉਂਦੇ ਰਹਿੰਦੇ ਨੇ। ਵਿਕਰਮ ਸਿੰਘ ਬਾਈ, ਇਹ ਵੀ ਲਗਾਤਾਰ ਚੈਨਲ ਨਾਲ ਜੁੜੇ ਹੋਏ ਨੇ, ਅਤੇ ਆਪਣੇ ਪਰਮਜੀਤ ਬਗੜੀ ਬਾਈ ਵੀ ਜਿਹੜੇ ਲਗਾਤਾਰ ਜਿਹੜੇ ਸਾਡੇ ਚੈਨਲ ਨਾਲ ਜੁੜੇ ਹੋਏ ਨੇ। ਸਾਰੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ। ਇਸ ਤੋਂ ਇਲਾਵਾ ਜੋ ਵੀ ਵੀਰ ਹੋਰ ਕਮੈਂਟ ਕਰ ਰਹੇ ਨੇ, ਸਭ ਦੇ ਹੀ ਕਮੈਂਟ ਮੈਂ ਪੜ੍ਹਦਾ ਅਤੇ ਲਾਈਕ ਵੀ ਕਰਦਾ। ਫਿਰ ਵੀ ਜੇ ਕਿਸੇ ਦਾ ਕਮੈਂਟ ਰਹਿ ਗਿਆ ਹੋਵੇ ਤਾਂ ਆਪਾਂ ਉਸ ਦਾ ਜ਼ਿਕਰ ਅਗਲੀ ਵੀ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਕਰਾਂਗੇ, ਠੀਕ ਹੈ। ਤਾਂ ਹਰ ਇੱਕ ਵੀਰ ਦਾ ਜਿਹੜਾ ਜੋ ਵੀ ਕਮੈਂਟ ਕਰਦਾ, ਲਾਈਕ ਕਰਦਾ, ਸਾਰੇ ਇੱਕੋ ਜਿਹੇ ਨੇ, ਸਾਰੇ ਹੀ ਬਰਾਬਰ ਨੇ। ਤਾਂ ਲਗਾਤਾਰ ਚੈਨਲ ਨਾਲ ਜੁੜੇ ਰਹੋ, ਹਰ ਵੀਡੀਓ ਨੂੰ ਪਿਆਰ ਕਰਦੇ ਰਹੋ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਫਿਰ ਵੀ ਜੇ ਕੋਈ ਵੀਡੀਓ ਵਿੱਚ ਕਮੀ ਪੇਸ਼ੀ ਹੁੰਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਗਰ ਤੁਹਾਨੂੰ ਉਸ ਵਿਸ਼ੇ ਬਾਰੇ ਜ਼ਿਆਦਾ ਨੌਲੇਜ ਹੈ ਤਾਂ ਆਪਣੀ ਜਾਣਕਾਰੀ ਜ਼ਰੂਰ ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਫਿਰ ਤੋਂ ਇੱਕ ਵਾਰ ਬਹੁਤ ਬਹੁਤ ਸ਼ੁਕਰੀਆ। ਅਤੇ ਹੁਣ ਅੱਗੇ ਅੱਜ ਦਾ ਸਵਾਲ, ਜਿਸ ਨੂੰ ਵੀ ਇਸ ਬਾਰੇ ਜਾਣਕਾਰੀ ਹੋਵੇ ਜ਼ਰੂਰ ਆਪਣੀ ਰਾਏ ਦਿਓ ਜਾਂ ਕਮੈਂਟ ਕਰੋ, ਠੀਕ ਹੈ। jamabandi ਵਿੱਚ ਤੁਸੀਂ ਜਾਂ ਰਜਿਸਟਰੀਆਂ ਦੇ ਵਿੱਚ ਇੱਕ ਸ਼ਬਦ ਜ਼ਰੂਰ ਸੁਣਿਆ ਹੋਣਾ, ਕਿੱਤਾ, ਸੌਰੀ ਕਿੱਤੇ, ਠੀਕ ਹੈ। ਇਸ ਦਾ ਮਤਲਬ ਕੀ ਹੁੰਦਾ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਤੇ ਜਲਦ ਹੀ ਨਵੀਂ ਵੀਡੀਓ ਲੈ ਕੇ ਆਵਾਂਗੇ, ਕਿਸੇ ਵੀ ਟੌਪਿਕ 'ਤੇ ਵੀਡੀਓ ਬਣਾ ਕੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਹੱਸਦੇ ਵਸਦੇ ਰਹੋ, ਪਰਮਾਤਮਾ ਸਭ 'ਤੇ ਮਿਹਰ ਕਰੇ।